ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ ਨੂੰ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਦੇਖ ਰਹੇ ਨੇ, ਉਹਨੂੰ ਰਿਕਵੈਸਟ ਆ ਕਿ ਆਪਣਾ ਪੇਜ ਨੂੰ ਫੋਲੋ ਕਰ ਲਿਓ। ਸੋ ਅੱਜ ਆਪਾਂ ਤੁਹਾਨੂੰ 20 ਤੋਂ 22 ਨਗ ਸੇਲ ਵਾਸਤੇ ਦਿਖਾਵਾਂਗੇ। Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਅੱਜ ਆਪਾਂ 27 ਜਨਵਰੀ ਨੂੰ ਵੀਡੀਓ ਕਵਰ ਕਰ ਰਹੇ ਹਾਂ। 27 ਜਨਵਰੀ, ਪਹਿਲਾ ਮਹੀਨਾ 2025, ਦਿਨ ਸੋਮਵਾਰ ਨੂੰ ਵੀਡੀਓ ਕਵਰ ਕਰਦੇ ਹਾਂ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਕੱਲੇ ਕੱਲੇ ਨਗ ਦੀ ਆਪਾਂ ਡਿਟੇਲ ਦੇਵਾਂਗੇ। ਤੇ ਵਿੱਚ ਵਹਿੜਾਂ ਨੂੰ ਆਪਾਂ ਆਪਣੇ ਕੋਲ ਖੀਰੀਆਂ ਵੱਛੀਆਂ ਨੇ, ਦੋ ਦੰਦ ਵੱਛੀਆਂ ਨੇ, ਤੋਰ ਕੇ ਦਿਖਾਵਾਂਗੇ ਪਹਿਲਾ ਸੂਆ, ਤੇ ਕੁਛ ਤਾਜ਼ੀਆਂ ਸੂਈਆਂ ਵੀ ਵਹਿੜਾਂ ਦਿਖਾਵਾਂਗੇ ਜਿਨ੍ਹਾਂ ਥੱਲੇ ਦੁੱਧ ਤਿਆਰ ਆ, 18 ਤੋਂ ਲੈ ਕੇ 20-22 ਲੀਟਰ ਤੱਕ ਦੁੱਧ ਤਿਆਰ ਆ, ਉਹ ਵੱਛੀਆਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਸੋ ਲਾਸਟ ਤੱਕ ਵੀਡੀਓ ਦੇ ਬਣੇ ਰਹੋ, ਕੱਲੇ ਕੱਲੇ ਨਗ ਦੀ ਡਿਟੇਲ ਦੇਵਾਂਗੇ। ਸੋ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਪਲੂਣ ਵੱਛੀ ਦਿਖਾ ਰਹੇ ਹਾਂ, ਜਿਹੜੀ ਹਜੇ ਖੀਰੀ ਤੋਂ ਦੋ ਦੰਦੀ ਹੋਈ ਆ। ਤੁਸੀਂ ਵੱਛੀ ਦੀ ਬਰੀਡ ਚੈੱਕ ਕਰਿਓ ਤੇ ਥਣ ਲੇਵੇ ਦੀ ਕੁਆਲਿਟੀ ਚੈੱਕ ਕਰਿਓ, ਤੁਹਾਨੂੰ ਤੋਰ ਕੇ ਦਿਖਾਵਾਂਗੇ। ਖਾਣ ਪੀਣ ਨੂੰ ਬਹੁਤ ਚਾਰੂ ਆ, ਤਾਜ਼ੀ ਸੂਈ ਆ, ਛੇਵੇਂ ਸੱਤਵੇਂ ਦਿਨ ਦੀ ਸੂਈ ਥੱਲੇ ਹੁਣ ਮੰਨ ਕੇ ਚਲੋ 20-21 ਕਿਲੋ ਦੁੱਧ ਦੋ ਟਾਈਮ ਕੋਈ ਮੇਰਾ ਵੀਰ ਦੋ ਟਾਈਮ ਚਵਾਈ ਕਰਕੇ ਲਿਜਾ ਸਕਦਾ। ਪਹਿਲੇ ਨੰਬਰ ਤੇ ਆਪਾਂ ਵੱਛੀ ਦਿਖਾ ਰਹੇ ਹਾਂ, ਦੁੱਗੀ ਵੱਛੀ, ਖੀਰੀ ਤੋਂ ਦੋ ਦੰਦ ਹੋਈ ਆ, ਤੁਹਾਨੂੰ ਤੋਰ ਕੇ ਦਿਖਾਵਾਂਗੇ। ਥਣ ਦੀ ਕੁਆਲਿਟੀ ਆਪਾਂ ਲੇਵੇ ਦੀ ਨੇੜ ਤੋਂ ਚੈੱਕ ਕਰਾਉਂਦੇ ਹਾਂ, ਹਵਾਨੇ ਤੇ ਬੇਨ 'ਚ ਚੈੱਕ ਕਰ ਸਕਦੇ ਹੋ ਤੁਸੀਂ। ਪਲੂਣ ਵੱਛੀ, ਪਹਿਲਾ ਸੂਆ, ਦੋ ਦੰਦ, ਹੱਥੀਂ ਚੁਆਈ ਵਾਲਾ ਸੋਹਣਾ ਥਣ ਤੁਸੀਂ ਦੇਖ ਸਕਦੇ ਹੋ। ਕੱਲਾ ਕੱਲਾ ਨਿਖੜਵਾਂ ਥਣ ਆ, ਕੋਈ ਖੋਟ ਛਾਂਗ ਨਹੀਂ। ਲੇਵੇ ਤੇ ਤੁਹਾਨੂੰ ਨਾੜਾਂ ਦੂਰੋਂ ਦਿਖਾਈ ਦਿੰਦੀਆਂ ਹੋਣਗੀਆਂ, ਮਿਲਕ ਵੇਨ ਬਹੁਤ ਸਟਰੋਂਗ ਹੁੰਦੀ ਆ। ਪਹਿਲਾਂ ਤੁਹਾਨੂੰ ਦੰਦ ਪੱਟ ਕੇ ਦਿਖਾਉਣੇ ਆ, ਫੇਰ ਤੁਹਾਨੂੰ ਤੋਰ ਕੇ ਦਿਖਾਵਾਂਗੇ। ਪਹਿਲਾ ਸੂਆ, ਖੀਰੀ ਤੋਂ ਦੁੱਗੀ ਵੱਛੀ ਹੋਈ ਆ ਇਹ, ਪਹਿਲਾ ਸੂਆ ਸੂਈ ਆ, ਛੇਵੇਂ ਸੱਤਵੇਂ ਦਿਨ ਦੀ ਸੂਈ ਥੱਲੇ ਮੰਨ ਕੇ ਚੱਲੋ ਵੀ 20-21 ਕਿਲੋ ਬੌਹਲੀ ਦੋ ਟਾਈਮ ਚੋ ਕੇ ਲਿਜਾ ਸਕਦੇ ਹੋ। ਪਹਿਲੇ ਨੰਬਰ ਤੇ ਵੱਛੀ ਆਪਾਂ ਤੋਰ ਕੇ ਦਿਖਾਉਣੇ ਆ, ਪਹਿਲਾਂ ਕਰਾਉਣੇ ਆ ਦੰਦ ਚੈੱਕ। ਵੱਛੀ ਦੀ ਬਰੀਡ ਚੈੱਕ ਕਰਿਓ ਤੇ ਕੁਆਲਿਟੀ ਚੈੱਕ, ਸਾਰਾ ਵੱਛੀ ਦਾ ਰਿਕਾਰਡ ਹੈ ਇਹਦਾ। ਸੋ ਆਹ ਦੇਖ ਸਕਦੇ ਹੋ ਕਿਸਾਨ ਵੀਰੋ, ਦੋ ਦੰਦ ਕੱਢਿਆ ਹਜੇ, ਖੀਰੀ ਕੱਚੀ ਖੀਰੀ ਵੱਛੀ ਨੇ ਦੁੱਗੀ ਹੋਈ ਆ ਹਜੇ। ਤੋਰ ਕੇ ਦਿਖਾ ਪੁੱਤ, ਤੋਰ ਕੇ ਦਿਖਾ ਦੇ ਵੱਛੀ ਨੂੰ। ਬਾਕੀ ਹਵਾਨੇ ਦੀ ਸ਼ੇਪ ਤੁਸੀਂ ਚੈੱਕ ਕਰਦੇ ਹੋ, ਫੁੱਲ ਬਰੀਡ ਦੇ ਵਿੱਚ ਸ਼ਾਮ ਨੂੰ ਇਹ ਫਸ ਜਾਂਦੀ ਆ। ਆਪਾਂ ਵੀਡੀਓ ਬਣਾਉਣ ਦਾ ਟਾਈਮ ਆ ਜਿਹੜਾ ਉਹ 3 ਵਜੇ ਦਾ ਟਾਈਮ ਆ। ਆਪਾਂ 27 ਤਰੀਕ ਨੂੰ ਆਪਾਂ 3 ਵਜੇ ਸ਼ਾਮ ਨੂੰ ਵੀਡੀਓ ਬਣਾ ਰਹੇ ਹਾਂ। ਤੋਰ ਪੁੱਤ, ਤੋਰ ਦੇ, ਬਾਹਰ ਤੋਰ ਦੇ। ਸੋ ਦੇਖਿਓ ਵੱਛੀ ਦੀ ਬਰੀਡ, ਖਾਣ ਪੀਣ ਨੂੰ ਬਹੁਤ ਚਾਰੂ ਆ। ਦੇਖੋ ਹਾਈਟ ਲੈਂਥ ਦੇਖੋ ਵੱਛੀ, ਹੌਲੀ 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 ਥੋੜ੍ਹਾ ਰੋਕ ਕੇ। ਸੋ ਦੇਖੋ ਫਾਰਮ 'ਚ ਖੁੱਲ੍ਹੀ ਫਿਰਦੀ ਆਈ ਆ, ਹਵਾਨੇ ਦੀ ਸ਼ੇਪ ਚੈੱਕ ਕਰਿਓ। ਦੇਖੋ ਲੱਤਾਂ ਘੁਮਾ ਘੁਮਾ ਤੁਰਦੀ ਆ। ਰੋਕ, ਇੱਧਰ ਲੈ ਜਾ। ਸੋ ਦੇਖੋ ਕਿਹੜੇ ਸੀਮਨ ਦੀ ਆ ਇਹ, ਸਾਰਾ ਵੱਛੀ ਦਾ ਰਿਕਾਰਡ ਦੇ ਦਾਂਗੇ। ਇਹਨੇ ਪਲੂਣ ਵੱਛੀ ਨੇ 24-25 ਕਿਲੋ ਦੁੱਧ ਤੇ ਜਾਣਾਗਾ ਹੁਣ 20 ਤੋਂ ਬਾਹਰ ਬੌਲਾ, ਕੋਈ ਦੋ ਟਾਈਮ ਮਿਣ ਕੇ ਲਿਆ ਸਕਦੇ ਹੋ। ਦੂਸਰੀ ਸਾਈਡ ਤੋਂ ਵੀ ਹਵਾਨਾ ਆਪਾਂ ਚੈੱਕ ਕਰਾ ਦਿੰਦੇ ਆ। ਦੋਨੇ ਪਾਸੇ ਨਾੜਾਂ ਨਾਲ ਹਵਾਨਾ ਗੁੰਦਿਆ ਪਿਆ, ਤੁਸੀਂ ਦੇਖ ਸਕਦੇ ਹੋ। ਹਵਾਨੇ ਤੇ ਬੇਨ ਚ ਦੂਰੋਂ ਦਿਖਾਈ ਦਿੰਦੀਆਂ ਹੋਣਗੀਆਂ। ਸੋ ਪਹਿਲਾ ਸੂਆ ਵੱਛੀ ਦਿਖਾਤੀ ਆਪਾਂ ਤੁਹਾਨੂੰ ਇੱਕ ਨੰਬਰ ਤੇ। ਦੂਜੀ ਵੱਛੀ ਖਾਣ ਪੀਣ ਨੂੰ ਚਾਰੂ ਤੁਸੀਂ ਦੇਖੋ, ਖੁਰਲੀ ਚੋਂ ਮੂੰਹ ਨਹੀਂ ਚੱਕਦੀ। ਜਿਹੜਾ ਪਸ਼ੂ ਖਾਊ ਪੀਊਗਾ ਉਹੀ ਦੁੱਧ ਦਊਗਾ। ਸੋ ਮਗਰ ਇਹਦੇ ਮੇਲ ਕਾਫ ਆ। ਅੱਗੇ 2 ਨੰਬਰ ਤੇ ਦੂਜਾ ਸੂਆ ਸੂਈ ਹੋਈ ਆ, 20 ਕਿਲੋ ਦੁੱਧ ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾ। ਗੇੜਾ ਦਵਾ ਪੁੱਤ। ਹਵਾਨੇ ਤੁਸੀਂ ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾ ਥਣ ਆ, ਬਿੱਥੀ ਬਿੱਥੀ ਤੇ ਥਣ ਆ। ਦੂਜਾ ਸੂਆ ਸੂਈ ਆ, 20 ਕਿਲੋ ਦੁੱਧ ਤਿਆਰ ਆ। ਬੰਦ ਲੇਵੇ ਦੀ ਆ, ਜਿਹਨੂੰ ਆਪਾਂ ਕਹਿੰਦੇ ਕੰਪੈਕਟ ਅਡਰ, ਉਹ ਸ਼ੇਪ ਆ, ਜਮਾ ਬੰਦ ਲੇਵੇ ਦੀ ਵੱਛੀ ਆ। ਦੂਜਾ ਸੂਆ ਸੂਈ ਆ, ਮਗਰ ਇਹਦੇ ਵੱਛੀ ਆ, ਮਗਰ ਵੱਛੀ ਆ। 2 ਨੰਬਰ ਤੇ ਵੱਛੀ ਆ ਗਈ ਇਹ, ਦੂਜਾ ਸੂਆ ਸੂਈ ਹੋਈ ਆ। ਤੋਰ ਕੇ ਦਿਖਾ ਪੁੱਤ। ਸੋ ਦੇਖੋ ਤੁਰਦੀ ਦਾ ਹਵਾਨਾ ਵਗੈਰਾ ਦੇਖਿਓ ਤੁਸੀਂ ਦੋਨੇ ਸਾਈਡ ਤੋਂ। ਹਵਾਨਾ ਸੋਹਣਾ ਤਿਆਰ ਕੀਤਾ ਹੋਇਆ ਵੱਛੀ ਨੇ। ਲੈ ਚੱਲ ਅੰਦਰ ਲੈ ਚੱਲ। ਸੋ ਦੇਖੋ ਹਵਾਨੇ ਦੀ ਸ਼ੇਪ ਵਗੈਰਾ ਦੇਖੋ ਵੱਛੀ ਦੀ, ਹਾਈਟ ਲੈਂਥ ਫੁੱਲ ਆ ਵੱਛੀ ਦੀ। ਮਗਰ ਵੱਛੀ ਆ ਗਈ ਇਹਦੇ। 20 ਕਿਲੋ ਦੁੱਧ ਕੋਈ ਮੇਰਾ ਵੀਰ ਦੋ ਟਾਈਮ ਚੁਆਈ ਕਰਕੇ ਲਿਜਾ ਸਕਦਾ, 20 ਕਿਲੋ ਦੁੱਧ ਹਾਜ਼ਰ ਆ। ਸੋ ਸ਼ਾਮ ਤੱਕ ਇਹਨੇ ਹਵਾਨਾ ਹੋਰ ਭਰ ਲੈਣਾ। ਇਹ 2 ਨੰਬਰ ਤੇ ਆ ਗਈ। ਅੱਗੇ 3 ਨੰਬਰ ਤੇ ਪਹਿਲਣ ਵੱਛੀ ਆ। ਇਹ 3 ਨੰਬਰ ਤੇ ਪਹਿਲਣ ਵੱਛੀ ਆ। ਥਣ ਬਹੁਤ ਸੋਹਣਾ ਹੱਥੀਂ ਚੁਆਈ ਵਾਲਾ ਲੱਗਿਆ। ਦੇਖੋ ਹਜੇ ਕੱਚੀ ਆ, ਹਜੇ ਹਫਤਾ 10 ਦਿਨ ਇਹ ਸੂਣ ਨੂੰ ਲਊਗੀ, ਕੱਚੀ ਆ ਵੱਛੀ, ਪਹਿਲਾ ਸੂਆ ਸੂ ਰਹੀ ਆ। ਸੋ 3 ਨੰਬਰ ਤੇ ਆ ਗਈ। ਸੋ ਅੱਗੇ 4 ਨੰਬਰ ਤੇ ਵੱਛੀ ਦੂਜਾ ਸੂਆ ਸੂੰਦੀ ਆ। ਇਹ 4 ਨੰਬਰ ਵਾਲੀ ਵੱਛੀ ਦੂਜਾ ਸੂਆ ਸੂੰਦੀ ਆ, ਦੇਖ ਸਕਦੇ ਹੋ ਤੁਸੀਂ। ਇਹ ਵੀ ਕੁਝ ਕੁ ਦਿਨ ਲੈਂਦੀ ਆ। ਦੁੱਧ ਦਿੱਤਾ ਹੋਇਆ ਇਹਨੇ ਪਹਿਲਾਂ 20-21 ਕਿਲੋ ਦੁੱਧ ਦਿੱਤਾ ਹੋਇਆ ਪਲੂਣ ਨੇ, ਦੂਜਾ ਸੂਆ ਸੂੰਦੀ ਆ। ਸੋ ਅੱਗੇ ਜਰਸੀ ਪੰਜਾਬ ਵਾਲੀ ਆ, ਇਹਦੇ ਥੱਲੇ 16 ਕਿਲੋ ਦੁੱਧ ਤਿਆਰ ਆ। 16 ਕਿਲੋ ਦੁੱਧ ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾ। ਇਹ ਲਾਸਟ ਤੇ ਆ ਗਈ ਇੱਧਰ। ਸੋ ਇੱਧਰਲੇ ਸੈੱਟ 'ਚ ਆਪਾਂ ਇਹ ਵਹਿੜਾਂ ਦਿਖਾ ਚੁੱਕੇ ਆ। ਇਹ ਵਹਿੜ ਥੱਲੇ ਦੂਜਾ ਸੂਆ, 20 ਕਿਲੋ ਦੁੱਧ ਤਿਆਰ ਆ। ਇਹ ਪਲੂਣ ਵੱਛੀ ਆ। ਸੋ ਪਲੂਣ ਵੱਛੀ ਆ, ਕੁਝ ਕੁ ਦਿਨ ਸੂਣ ਨੂੰ ਲੈਂਦੀ ਆ, ਪਹਿਲਣ ਵੱਛੀ ਆ। 1 ਨੰਬਰ ਤੇ ਆ ਗਈ। ਅੱਗੇ ਜਰਸੀ ਇਹ ਸੇਲ ਹੋਈ ਹੋਈ ਆ। ਅੱਗੇ ਇੱਧਰ ਦੂਜਾ ਸੂਆ ਵੱਛੀ ਆ ਗਈ। ਇਹ ਦੂਜਾ ਸੂਆ ਵੱਛੀ ਆ ਗਈ ਬਾਹਰਲੀ ਖੁਰਲੀ ਤੇ। ਇਹਨੇ ਪਲੂਣ ਨੇ 23-24 ਕਿਲੋ ਦੁੱਧ ਦਿੱਤਾ, ਦੂਜਾ ਸੂਆ ਸੂ ਰਹੀ ਆ, ਇਹ 10 ਦਿਨ ਸੂਣ ਨੂੰ ਲੈਂਦੀ ਆ। ਪਿੱਠ ਪੁੜੇ ਦੀ ਸੋਹਣੀ ਆ, ਬਰੀਡ ਚ ਫੁੱਲ ਆ ਵੱਛੀ। ਸੋ ਤੁਸੀਂ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਤੁਸੀਂ ਦੇਖ ਸਕਦੇ ਹੋ ਲਵੇ ਤੋਂ ਢਿੱਲਾਂ ਢੁੱਲਾਂ ਵੱਛੀ ਦੀਆਂ ਬਹੁਤ ਪਈਆਂ ਨੇ। ਅੱਗੇ ਆ ਖੀਰੀਆਂ ਵੱਛੀਆਂ ਦਾ ਜੋੜਾ ਆ ਗਿਆ। ਦੋਨੇ ਵੱਛੀਆਂ ਪਿਓਰ ਖੀਰੀਆਂ ਨੇ, ਦੋਨੇ ਇਕੱਠੀਆਂ ਤੋਰ ਕੇ ਦਿਖਾਵਾਂ। ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆ ਫੁੱਲ ਮਾਣ ਤਾਣ ਕੀਤਾ ਜਾਊਗਾ। ਦੋਨੇ ਵੱਛੀਆਂ ਖੀਰੀਆਂ ਨੇ ਮੂੰਹੋਂ, ਪਹਿਲਣਾਂ ਸੂ ਰਹੀਆਂ ਨੇ। ਜੋੜੇ ਹੀ ਤੋਰ ਕੇ ਦਿਖਾਵਾਂਗੇ। ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆ ਫੁੱਲ ਮਾਣ ਤਾਣ ਕੀਤਾ ਜਾਊ। ਸਾਰਾ ਰਿਕਾਰਡ ਆ ਵੱਛੀਆਂ ਦਾ, ਕਿਹੜੇ ਸੀਮਨ ਦੀਆਂ ਆਪ ਨੇ ਤੇ ਕਿਹੜੇ ਸੀਮਨ ਤੋਂ ਅੱਗੇ ਪ੍ਰੈਗਨੈਂਟ ਨੇ, ਸਾਰਾ ਵੱਛੀਆਂ ਦਾ ਰਿਕਾਰਡ ਆ। ਆਪਾਂ ਤੋਰ ਕੇ ਦਿਖਾਉਣੇ ਆ, ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਕੱਚੀ ਬਾਹਰ ਕੱਚੇ ਚ ਆ ਗਈਆਂ ਇਹ, ਜੋੜਾ ਵੱਛੀਆਂ ਦਾ ਖੀਰੀਆਂ ਦਾ।
ਸੋ ਬੱਚੀ ਦੀ ਲੇਵੇ ਲੂਵੇ ਦੀ ਬਣਤਰ ਚੈੱਕ ਕਰਿਓ। ਹਜੇ ਬੱਚੀਆਂ ਦੋਨੇ ਹੀ 10-10 ਦਿਨ ਲੈਂਦੀਆਂ ਨੇ, ਕੱਚੀਆਂ ਖੀਰੀਆਂ ਬੱਚੀਆਂ ਨੇ। ਕਿਸੇ ਮੇਰੇ ਵੀਰ ਨੇ ਜੋੜਾ ਪਾਉਣਾ ਹੋਇਆ, ਫੁੱਲ ਮਾਣ ਤਾਣ ਕੀਤਾ ਜਾਊ। ਢਿੱਲਾਂ ਢੁੱਲਾਂ ਬਹੁਤ। ਤੋਰ ਬੰਛ, ਤੋਰ ਦੇ, ਤੋਰ ਦੇ। ਆਹ ਬੱਚੀ ਤੁਹਾਨੂੰ ਤੁਰਦੀ ਦੇਖਿਓ, ਕੂੰਜ ਵਰਗੀ ਬੱਚੀ ਆ, ਕੱਲਾ ਕੱਲਾ ਨਿਖੜਵਾਂ ਥਣ ਆ। ਲੇਵੇ ਤੇ ਪਲਾਈਆਂ ਪਲੂਈਆਂ ਬਹੁਤਾ, ਮੋੜ ਲਿਆ। ਪਲਾਈਆਂ ਪਲੂਈਆਂ ਬਹੁਤ ਆ ਲੇਵੇ ਤੇ, ਮੋੜ ਲਿਆ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ ਬੰਸ, ਖੜ ਜਾ। ਸੋ ਦੇਖੋ ਬੱਚੀ ਦੀ ਬਰੀਡ ਚੈੱਕ ਕਰੋ। ਲੈ ਚੱਲ ਅੰਦਰ, ਲੈ ਚੱਲ ਬੰਸ, ਲੈ ਚੱਲ, ਲੈ ਚੱਲ। ਸੋ ਦੇਖੋ ਬੱਚੀ ਦੀ ਖੜਨੀ ਖੁੜਨੀ ਦੇਖੋ, ਐ ਪੂਰੀ ਟੌਪ ਦੀ ਬਰੀਡ ਆ। ਸਾਰਾ ਬੱਚੀ ਦਾ ਰਿਕਾਰਡ ਆ, ਕਿਹੜੇ ਸੀਮਨ ਦੀ ਆਪ ਆ ਤੇ ਕਿਹੜਾ ਸੀਮਨ ਅੱਗੇ ਲੱਗਿਆ ਹੋਇਆ, ਸਾਰਾ ਬੱਚੀ ਦਾ ਰਿਕਾਰਡ ਆ। ਇਹ ਪਹਿਲੇ ਨੰਬਰ ਤੇ ਖੀਰੀ ਬੱਚੀ ਤੋਰ ਕੇ ਦਿਖਾਤੀ ਆਪਾਂ। ਸੋ ਆਹ ਦੂਜੀ ਬੱਚੀ ਦੇਖੋ ਖੀਰੀ, 2 ਨੰਬਰ ਵਾਲੀ, ਜਿਹੜਾ ਜੋੜਾ ਆਪਾਂ ਤੁਹਾਨੂੰ ਤੋਰ ਕੇ ਪਹਿਲਾਂ ਦਿਖਾਤਾ ਇੱਕ ਬੱਚੀ। ਮੋੜ ਲਿਆ, ਮੋੜ ਲਿਆ। ਸੋ ਹਾਈਟ ਲੈਂਥ ਦੇਖੋ ਬੱਚੀ ਦੀ, ਖੀਰੀ ਖੀਰੀ ਬੱਚੀ ਆ। ਬਚਪਨਾ ਹੁੰਦਾ ਪਸ਼ੂ ਚ, ਫਾਰਮ ਚ ਖੁੱਲੀਆਂ ਫਿਰਦੀਆਂ ਆਈਆਂ। ਦੇਖੋ ਹਾਈਟ ਲੈਂਥ ਦੇਖੋ ਬੱਚੀ ਦੀ, ਲੇਵਟੀ ਲੂਟੀ ਦੇਖੋ, ਸੋਹਣੀ ਤਿਆਰ ਕਰਦੀ ਆਉਂਦੀ ਆ। ਸੋ ਦੇਖੋ, ਸੋ ਦੇਖੋ, ਐ ਘੋੜੀ ਵਰਗੀ ਚਾਲ ਢਾਲ ਆ ਬੱਚੀ ਦੀ। ਲੈ ਚੱਲ, ਲੈ ਚੱਲ ਇੱਧਰ, ਕੋਈ ਨਾ, ਖੁੱਲੀ ਫਿਰਦੀ ਆਈ ਆ, ਥੋੜੇ ਓਪਰਾ ਕਰਦੀ। ਲੈ ਚੱਲ ਗਾਂਹ। ਸੋ ਇਹ ਖੀਰੀਆਂ ਬੱਸੀਆਂ ਤੋਰ ਕੇ ਦਿਖਾਤੀਆਂ, ਜੋੜਾ ਆਪਾਂ ਤੁਹਾਨੂੰ। ਸੋ ਆਹ ਬੱਸੀ ਦਾ ਸਾਰਾ ਰਿਕਾਰਡ ਆ। ਇਹ ਦੂਜਾ ਸੂਆ ਸੂ ਰਹੀ ਆ, ਕਿਹੜਾ ਸੀਮਨ ਦੀ ਆਪ ਆ, ਕਿਹੜਾ ਇਹਦੇ ਲੱਗਿਆ ਹੋਇਆ, ਸਾਰਾ ਬੱਸੀ ਦਾ ਰਿਕਾਰਡ ਆ। ਤੁਸੀਂ ਫੇਸ ਕੁਆਲਿਟੀ ਚੈੱਕ ਕਰ ਲਓ ਬੱਸੀ ਦੀ, ਹਾਈਟ ਲੈਂਥ ਚੈੱਕ ਕਰੋ ਬੱਚੀ ਦੀ। ਹੱਥੀਂ ਚੋਣ ਵਾਲਾ ਥਣ ਆ, ਚਾਹੇ ਮਸ਼ੀਨ ਤੇ ਚੋ ਲਿਓ। ਦੁੱਧ ਨੇ 28-29 ਕਿਲੋ ਪਲੂਣ ਨੇ ਦਿੱਤਾ ਬੱਚੀ ਨੇ। ਹਜੇ ਪਲਾਈਆਂ ਪਲੂਈਆਂ ਬਹੁਤ ਪਈਆਂ ਨੇ, ਹਜੇ ਹਫਤਾ ਸੂਣ ਨੂੰ ਲੈਂਦੀ ਆ। ਕਮਾਲਾ ਲਿਆ, ਲਿਆ, ਮੋੜ ਲਿਆ। ਸੋ ਦੇਖੋ ਬਹੁਤ ਟੌਪ ਦੇ ਰਿਕਾਰਡ ਦੀ ਬੱਚੀ ਆ, ਸਾਰਾ ਰਿਕਾਰਡ ਆ, ਕਿਹੜੇ ਸੀਮਨ ਦੀ ਆਪ ਆ ਤੇ ਕਿਹੜਾ ਇਹਦੇ ਅੱਗੇ ਲੱਗਿਆ ਹੋਇਆ, ਸਾਰਾ ਬੱਚੀ ਦਾ ਰਿਕਾਰਡ ਆ। ਸੋ ਦੇਖੋ ਪਲਾਈਆਂ ਪਲੂਈਆਂ ਬਹੁਤ, ਹੱਥੀਂ ਚਵਾਈ ਵਾਲਾ ਸੋਹਣਾ ਥਣ ਆ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਚੰਗੀ ਇੱਕੋ ਹੀ ਗਾਂ ਰੱਖਣੀ ਆ ਹੱਥੀਂ ਚਵਾਈ ਵਾਲੀ। ਸੋ ਟੌਪ ਦੇ ਰਿਕਾਰਡ ਦੀ ਬੱਚੀ ਆ, 30 ਕਿਲੋ ਤੋਂ ਬਾਹਰ ਦੁੱਧ ਪਾ ਦੂ, ਦੂਜਾ ਸੂਆ ਸੂ ਰਹੀ ਆ। ਸੋ ਇੱਕ ਆਪਾਂ ਲਾਸਟ ਤੇ ਤੁਹਾਨੂੰ ਆਹ ਬੱਚੀ ਹਜੇ ਕੱਚੀ ਆ, ਆਹ ਬੱਚੀ ਦਿਖਾਵਾਂਗੇ, ਗਰਲੈਂਡੋ, ਗਰਲੈਂਡੋ ਦਿਖਾਵਾਂਗੇ। ਇਹਨੇ 35-36 ਕਿਲੋ ਦੁੱਧ ਦਿੱਤਾ ਹੋਇਆ ਹੈਗਾ, ਓਰੀਜਨਲ ਤੀਜਾ ਸੂਆ ਸੂ ਰਹੀ ਆ। ਸੋ ਹਾਈਟ ਲੈਂਥ ਦੇਖੋ ਇਹਦੀ ਬੱਚੀ ਦੀ, ਹਵਾਨਾ ਹਵੂਨਾ ਤੁਸੀਂ ਦੇਖੋ, ਸੂਲ ਤੋਂ ਟੱਚ ਕਰਦਾ ਉੱਪਰੋਂ। ਫੁੱਲ ਹਾਈਟ ਫੁੱਲ ਲੈਂਥ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਹਾਈਟ ਹੈ ਇਹਦੀ। ਮਿਲਕ ਵੇਨ ਦੇਖੋ, ਥਣ ਵਗੈਰਾ ਦੇਖੋ, ਕੱਲਾ ਕੱਲਾ ਨਿਖੜਵਾਂ ਗਾ, ਹੱਥੀਂ ਚਵਾਈ ਵਾਲਾ ਸੋਹਣਾ ਥਣ ਆ। ਬਹੁਤ ਵੀਰਾਂ ਦੀ ਹੁੰਦੀ ਹੈ ਵੀ ਆਪਾਂ ਚੰਗੀ ਗਰਲੈਂਡੋ ਲੈਣੀ ਆ, ਤਾਂ 40 ਕਿਲੋ ਦੁੱਧ ਵੀ ਦੇ ਦੂ। ਸੋ ਦੇਖੋ ਪਹਿਲੇ ਪਾਸੇ ਬੰਦਾ ਖੜਾ ਨਹੀਂ ਦੀਂਹਦਾ, ਹਾਈਟ ਲੈਂਥ ਇੰਨੀ ਆ ਬੱਚੀ ਦੀ। ਉਹਨਾਂ ਨੂੰ ਆ ਜਾ ਬੰਚ ਮਗਰ ਨੂੰ ਮਾੜਾ। ਸੋ ਦੇਖੋ ਇੰਨੀ ਹਾਈਟ ਲੈਂਥ ਆ ਬੱਚੀ ਦੀ, ਫੁੱਲ ਹਾਈਟ ਫੁੱਲ ਲੈਂਥ ਗਰਲੈਂਡੋ ਦੇ ਵਿੱਚ ਆ ਗਈ। ਕਿਸੇ ਮੇਰੇ ਵੀਰ ਨੇ ਇਹਦੀ ਅਲੱਗ ਤੋਂ ਵੀਡੀਓ WhatsApp ਤੇ ਮੰਗਾ ਸਕਦੇ ਹੋ। 40 ਕਿਲੋ ਤੋਂ ਬਾਹਰ ਦੁੱਧ ਦੇ ਦੂਗੀ। ਲਾਸਟ ਤੇ ਆਪਾਂ ਨਗੀਨਾ ਦਿਖਾਤਾ ਗਰਲੈਂਡੋ ਦਾ, ਕੱਲਾ ਕੱਲਾ ਨਿਖੜਵਾਂ ਥਣ ਆ, ਹਾਈਟ ਲੈਂਥ ਫੁੱਲ ਆ। ਪਰਾਂ ਨੂੰ ਹੋ ਜਾ ਮਾੜਾ ਉੱਧਰ ਨੂੰ। ਸੋ ਦੇਖੋ ਚੰਗੇ ਕੱਦ ਕਾਠ ਵਾਲਾ ਬਾਈ ਵੀ ਦੂਜੇ ਪਾਸੇ ਖੜਾ ਦੀਂਹਦਾ ਨਹੀਂਗਾ, ਕਿਉਂਕਿ ਪਲੀ ਇੰਨੀ ਆ, ਰੇਲ ਗੱਡੀ ਦੇ ਡੱਬੇ ਵਰਗੀ ਪਈ ਆ ਇਹ। ਸੋ ਲਾਸਟ ਤੇ ਦਿਖਾਤੀ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਨਾਲ। ਆ ਨਗੀਨੇ ਜਿਹੜੀਆਂ ਖੀਰੀਆਂ ਵੱਛੀਆਂ ਨੇ, ਜੋੜਾ ਪਾਉਣਾ ਹੋਇਆ ਫੁੱਲ ਮਾਣ ਤਾਣ ਕਰ ਦਾਂਗੇ ਆਪਾਂ। ਫਾਰਮ ਦੀ ਸਟਾਰਟਿੰਗ ਕਰਨੀ ਆ। ਇੱਕ ਨੰਬਰ ਦੀਆਂ ਵੱਛੀਆਂ ਨੇ, ਟੌਪ ਦੇ ਰਿਕਾਰਡ ਦੀਆਂ ਨੇ, ਕਿਹੜੇ ਸੀਮਨ ਲੱਗਿਆ ਸਾਰਾ ਰਿਕਾਰਡ ਆ। ਧੰਨਵਾਦ ਜੀ।